ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਅੱਜ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਦਾ ਨਿਊ ਬਲੌਗ ਕਰਨ ਲੱਗੇ ਸੀ ਜੀ ਆਪਾਂ ਸਟਾਰਟ। ਤੇ ਹੋਰ ਜੀ, ਠੀਕ ਹੋ ਤੁਸੀਂ ਸਾਰੇ? ਤੇ ਕਿਉਂਕਿ ਅੱਜ ਆਪਾਂ ਚੱਲੇ ਆ ਜੀ ਕਿੱਥੇ? ਅੱਜ ਮੈਂ ਬਹੁਤ ਖੁਸ਼ ਹਾਂ ਜੀ, ਕਿਉਂਕਿ ਅੱਜ ਮੈਂ ਜਾਂਦੀ ਆ ਮੇਰੇ ਨਨਾਣ ਕੋਲੇ। ਤੇ ਰੱਖੜੀਆਂ ਤੇ ਬੱਚੇ ਜਾਏ ਸੀ ਤੇ ਅੱਜ ਮੈਂ ਜਾਂਦੀ ਆ। ਤੇ ਇੱਧਰ ਦੇਖੋ, ਇਹਨਾਂ ਨੂੰ ਆਖਿਆ ਮੈਂ ਕਿਹਾ ਠੰਡਾ ਪਾਣੀ ਦੇ ਦਿਓ, ਤੇ ਬੇਟੀ ਹੈ ਜੀ ਠੰਡਾ ਪਾਣੀ ਦੇਈ ਜਾਂਦੀ ਹੈ ਮੈਨੂੰ। ਤੇ ਕਿਵੇਂ ਲੱਗਦੀ ਹੈ ਜੀ ਸਾਡੀ ਵੀਡੀਓ, ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ, ਕਿਉਂਕਿ ਸਾਨੂੰ ਬਹੁਤ ਸਾਰੀਆਂ ਉਮੀਦਾਂ ਹੈ ਜੀ। ਤੇ ਇਸੇ ਤਰੀਕੇ ਹੀ ਆਪਣਾ ਪਿਆਰ ਬਣਾਈ ਰੱਖਿਓ। ਤੇ ਆਓ ਜੀ ਫਿਰ ਆਪਾਂ ਚੱਲਦੇ ਆਂ, ਤੇ ਉਧਰ ਦੇ ਏਰੀਏ ਦੇ ਆਪਾਂ ਜਿਹੜੇ ਵਿਊ ਹੈ ਆਪਣੇ ਕੈਮਰੇ 'ਚ ਕੈਦ ਕਰਕੇ ਜ਼ਰੂਰ ਲੈ ਕੇ ਆਵਾਂਗੇ ਜੀ। ਤੇ ਨਾਲੇ ਨਾਲ ਨਾਲ ਚੱਲਦੇ ਚੱਲਦੇ ਵੀਡੀਓ ਬਣਾਉਂਦੇ ਜਾਵਾਂਗੇ ਤੇ ਨਾਲੇ ਹੈ ਨਾ ਜਾ ਕੇ ਆਉਂਦੇ ਆ ਜੀ, ਕਿਉਂਕਿ ਥੋੜ੍ਹੀ ਥੋੜ੍ਹਾ ਜਿਹਾ ਕੰਮ ਸੀਗਾ। ਤੇ ਆਉਂਦੇ ਹੋਏ ਅਸੀਂ ਲੈ ਕੇ ਆਵਾਂਗੇ ਪੌਦੇ, ਪੌਦੇ ਲੈ ਕੇ ਆਵਾਂਗੇ, ਕਿਉਂਕਿ ਮੈਂ ਨਾ ਇੱਕ ਚੀਜ਼ ਫੜੀ ਸੀਗੀ ਤੇ ਉਹ ਤੁਹਾਨੂੰ ਨਾ ਉਹ ਸਰਪ੍ਰਾਈਜ਼ ਹੈ, ਮਤਲਬ ਜਿੱਦੇ ਮੈਂ ਕੋਈ ਪੌਦੇ ਲੈ ਆਈ ਨਾ ਤੇ ਉਸ ਦਿਨ ਦਿਖਾਵਾਂਗੇ ਵੀ ਆਹ ਚੀਜ਼ ਮੈਂ ਲੈ ਕੇ ਆਈ ਸੀਗੀ। ਤੇ ਗਾਇਸ ਤੁਸੀਂ ਦੇਖ ਰਹੇ ਹੋਵੋਗੇ ਮੇਰੇ ਚਿਹਰੇ ਤੇ ਪਸੀਨਾ ਬਹੁਤ ਜ਼ਿਆਦਾ ਹੈ। ਛੇਤੀ ਕਰੋ ਪੁੱਤ, ਛੇਤੀ ਕਰੋ, ਇੰਨਾ ਟਾਈਮ ਨਾ ਉਹ ਕਰੋ। ਇੱਧਰ ਦੇਖੋ ਬੇਟੀ ਹੈ ਪਾਣੀ ਠੰਡਾ ਕਰੀ ਜਾਂਦੀ ਹੈ, ਬਸ ਥੋੜਾ ਹੀ ਦੇ ਦਿਓ। ਤੇ ਮੈਂ ਕਿਹਾ ਚਲੋ ਰਾਸਤੇ 'ਚ ਪਿਆਸ ਵਗੈਰਾ ਲੱਗੂਗੀ ਜੀ, ਤੇ ਤਾਂ ਕਰਕੇ ਮੈਂ ਕਿਹਾ ਚਲੋ ਠੰਡਾ ਪਾਣੀ ਲੈ ਚੱਲੀਏ। ਲਓ ਜੀ, ਬੇਟੀ ਨੇ ਭਰਤੀ ਹੈ ਜੀ ਬੋਤਲ ਪਾਣੀ ਦੀ, ਇੱਧਰ ਦੇਖੋ। ਤੇ ਆ ਉੱਤੇ ਪਿਆ ਪੁੱਤ, ਐਡਾ ਵੱਡਾ ਢੱਕਣ ਨਹੀਂ ਦਿਸਦਾ ਹੁਣ ਤੈਨੂੰ, ਹੈ ਢੱਕਣ ਵੀ ਨਹੀਂ ਦਿਸਦਾ। ਤੇ ਗਾਇਸ ਦੇਖੋ, ਬੇਟੀ ਨੂੰ ਢੱਕਣ ਵੀ ਨਹੀਂ ਦਿਸਦਾਗਾ। ਤੇ ਆ ਮੈਨੂੰ ਦੇਤੀ ਹੈ ਜੀ ਇਹਨੇ ਪਾਣੀ ਦੀ ਬੋਤਲ। ਤੇ ਹੋਰ ਪੁੱਤ ਕਿਵੇਂ ਆ ਫਿਰ? ਹੈਲੋ। ਤੇ ਆਪਾਂ ਪੁੱਛਦੇ ਆ, ਚੱਲ ਗਏ ਪੁੱਤ ਜੱਗੇ? ਚੱਲ ਆਏ ਪੁੱਤ, ਚੱਲ ਗਏ। ਤੇ ਅਸੀਂ ਇੱਕ ਵਾਰੀ ਜਾਵਾਂਗੇ ਜੀ ਆਪਣੀ ਸ਼ਾਪ ਤੇ। ਤੇ ਆਓ ਜੀ ਚੱਲਦੇ ਆ ਫਿਰ। ਹਾਂਜੀ, ਹੈਂ ਰਬੜਾ ਲਾਏ ਟੱਕਰ ਤਾਂ ਲੈ ਫਿਰ, ਉਹਦੇ ਜਾਂਦੀ ਟੱਕਰ ਕੇ ਗਈ ਸੀ। ਚਲੋ ਜੀ ਠੀਕ ਹੈ ਫਿਰ, ਤੇ ਧਿਆਨ ਰੱਖੀ ਚੰਗਾ ਪੁੱਤ। ਮੈਂ ਤਾਂ ਭਿੱਜ ਜੂੰਗੀ ਐਵੇਂ ਤਾਂ ਗਿੱਲੇ ਆਹ।
ਉਹਨੂੰ ਫੜਾ ਦੇ, ਵਿਹਲਾ ਹੀ ਬੰਦਾ ਉਹ।
ਵਿਹਲਾ। ਅੱਛਾ, ਹੁਣ ਤੂੰ ਮੈਨੂੰ ਤੋਰ ਕੇ ਨਹੀਂ ਆਣਾ ਕਰਦੇ, ਕਹਿੰਦੀ ਸੀ ਮੰਮੀ ਮੈਨੂੰ ਤੋਰਦੇ ਨਹੀਂ ਤੂੰ, ਸਾਨੂੰ ਤੋਰਦੀ ਨਹੀਂ। ਤੇ ਗਾਇਸ ਦੇਖੋ ਆਈ ਜਾਂਦੀ ਹੈ ਪਿੱਛੇ।
ਤੇ ਹਾਲੇ ਇੱਕ ਵਾਰੀ ਮੈਂ ਬੈਠੂੰਗੀ ਨਾ ਤੇ ਮੈਨੂੰ ਉਹ ਉੱਥੇ ਪਾਣੀ ਦੀ ਬੋਤਲ ਫੜਾ ਦਿਓ, ਠੀਕ ਹੈ?
ਛੋਟੀਆਂ ਛੋਟੀਆਂ ਰਬੜਾਂ ਭੇਜ ਦਿਓ।
ਰਬੜਾ ਭੇਜ ਦਿਆਂ, ਚਲੋ ਠੀਕ ਹੈ। ਤੇ ਪੁੱਤ ਧਿਆਨ ਰੱਖਣਾ, ਠੀਕ ਹੈ?
ਪੋਨੀ ਵਾਲੇ ਨਾ ਭੇਜਿਓ।
ਤੇ ਆਪਾਂ ਚੱਲਦੇ ਆਂ ਜੀ। ਆ ਜਾ ਪੁੱਤ, ਦੋ ਦੋ ਆ ਜਾ। ਤੈਨੂੰ ਪੈਸੇ ਮਿਲ ਗਏ ਨਾ?
ਧੁੱਪ ਧੁੱਪ ਜਾਂਦਾ।
ਪੈਸੇ ਮਿਲ ਗਏ, ਪੈਸੇ ਮਿਲ ਗਏ ਆ ਜੀ। ਤੇ ਅੱਜ ਕਿ ਤੇਰੀ ਮੰਮੀ ਜਾ ਰਹੀ ਹੈ, ਕਿਵੇਂ ਲੱਗਦਾ ਅੱਜ ਤੈਨੂੰ? ਹੈਂ? ਉਹ ਤੇ ਮੈਨੂੰ ਵੀ ਲੱਗ ਰਿਹਾ ਸੀਗਾ, ਉਸ ਦਿਨ ਮੈਨੂੰ ਵੀ ਲੱਗ ਰਿਹਾ ਸੀਗਾ। ਮੈਂ ਕਿਹਾ ਬੱਚੇ ਜਾ ਰਹੇ ਆ ਜੀ, ਤੇ ਮੈਨੂੰ ਪਤਾ ਕੀ ਕਹਿੰਦੇ, ਮੈਂ ਸਾਨੂੰ ਤੋਰ ਕੇ ਨਹੀਂ ਆਉਂਦੀ। ਮੈਂ ਕਿਹਾ ਚਲੋ ਜੀ ਅੱਜ ਮੇਰੀ ਵਾਰੀ ਹੈ, ਮੈਂ ਕਹਿ ਦਿੰਦੀ ਹਾਂ ਵੀ ਮੈਨੂੰ ਤੋਰ ਕੇ ਨਹੀਂ। ਆਓ ਜੀ ਫਿਰ ਚੱਲਦੇ ਹਾਂ, ਜ਼ਿਆਦਾ ਦੇਰ ਨਹੀਂ ਕਰਦੇ ਆਪਾਂ। ਤੇ ਚਲੋ ਆਓ ਜੀ ਫਿਰ ਕਰਦੇ ਹਾਂ।